ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਉਹਦੇ ਮੁਤਾਬਕ ਦੱਸਣਾ ਜਿਹੜੇ ਬਿਆਨ।
ਕਿੱਥੋਂ ਆਏ ਹੋ?
ਅਸੀਂ ਪਾਤੜਾਂ ਤੋਂ ਆਏ ਹਾਂ ਜੀ।
ਤੁਸੀਂ ਰਜਿੰਦਰਾ ਚ ਆਏ ਹੋ ਜੀ, ਕੀ ਆਪਣਾ?
ਇਹ ਜੀ ਆਪਣਾ ਕਰਮਜੀਤ ਸਿੰਘ ਦੀ ਡੈੱਡ ਬੋਡੀ ਲੈ ਕੇ ਆਏ ਹਾਂ ਅਸੀਂ ਪੋਸਟਮਾਰਟਮ ਕਰਾਉਣ ਲਈ, ਜਿਹੜਾ ਕਿ ਪਿੰਡ ਨਾਈ ਵਾਲੇ ਤੋਂ ਕਸ਼ਮੀਰ ਸਿੰਘ ਦਾ ਬੇਟਾ, ਜੋ ਸਾਡਾ ਭੈਣ ਦਾ ਬੇਟਾ ਭਣੇਵਾਂ ਲੱਗਦਾ। ਇਹ ਅੱਜ ਤੋਂ 3 ਸਾਲ ਪਹਿਲਾਂ ਇਹਦਾ ਰਿਸ਼ਤਾ ਪਹਾੜਪੁਰ ਨੇੜੇ ਸਦਰ ਨਾਭਾ ਉੱਥੇ ਹੋਇਆ ਸੀ। ਕੁੜੀ ਦਾ ਨਾਂ ਅਨਮੋਲ ਦੀਪ ਕੌਰ ਹੈ ਤੇ ਇਹ 3 ਸਾਲ ਪਹਿਲਾਂ ਉਹਨਾਂ ਨੇ ਰਿਸ਼ਤਾ ਕੀਤਾ ਸੀ। ਇਹ ਕਹਿ ਕੇ ਕੀਤਾ ਸੀ ਵੀ ਕੁੜੀ 10ਵੀਂ ਚ ਪੜ੍ਹਦੀ ਆ, ਜਦੋਂ ਪਲੱਸ 2 ਕਰ ਗਈ ਉਸ ਤੋਂ ਬਾਅਦ ਆਪਾਂ ਇਹਦੀ ਮੈਰਿਜ ਕਰਾਂਗੇ। ਅਜੇ ਇਹਦੀ ਉਮਰ ਘੱਟ ਹੈ, ਪਲੱਸ 2 ਇਹਦੀ ਉਮਰ ਪੂਰੀ ਹੋ ਜਾਏਗੀ, ਆਪਾਂ ਪਲੱਸ 2 ਇਹਦੀ ਮੈਰਿਜ ਕਰ ਦਾਂਗੇ, ਆਈਲੈਟਸ ਕਰਾ ਕੇ ਇਹਨਾਂ ਦੋਨਾਂ ਨੂੰ ਆਪਾਂ ਬੱਚਿਆਂ ਨੂੰ ਬਾਹਰ ਭੇਜ ਦਾਂਗੇ। ਹੁਣ ਉਹ ਕੁੜੀ ਪਲੱਸ 2 ਕਰ ਗਈ, ਆਈਲੈਟਸ ਵੀ ਕਰ ਗਈ। ਹੁਣ ਉਹਨਾਂ ਨੇ ਉਹਦਾ ਬਾਹਰ ਜਾਣ ਦਾ ਪਲਾਨ ਬਣਾ ਲਿਆ। ਜਦੋਂ ਅਸੀਂ ਉਹਨਾਂ ਨੂੰ ਸਾਰਿਆਂ ਨੇ ਰਲ ਮਿਲ ਕੇ ਪੁੱਛਿਆ ਵੀ ਭਾਈ ਆਪਾਂ ਇਹ ਵਾਅਦਾ ਕੀਤਾ ਹੋਇਆ ਵੀ ਆਪਾਂ ਹੁਣ ਵਿਆਹ ਕਰਨਾ ਹੈ। ਕਹਿੰਦੇ ਜੀ ਨਹੀਂ, ਕੋਈ ਵਾਅਦਾ ਨਹੀਂ, ਅਸੀਂ ਤੇ ਇੱਕ ਫਰਜ਼ੀ ਰਿਸ਼ਤਾ ਕੀਤਾ ਸੀਗਾ ਉਦੋਂ, ਸਾਡਾ ਕੋਈ ਉਹ ਨਹੀਂ ਤੁਹਾਡੇ ਨਾਲ ਲੈਣਾ ਦੇਣਾ ਤੇ ਅਸੀਂ ਤਾਂ ਆਪਣੀ ਕੁੜੀ ਇਕੱਲੀ ਭੇਜਣੀ ਆ, ਅਸੀਂ ਨਹੀਂ ਵਿਆਹ ਕਰਨਾ। ਉਸ ਟਾਈਮ ਸਾਡੀ ਕੁੜੀ ਸਾਡੇ ਕਹੇ 'ਚ ਨਹੀਂ ਸੀ, ਹੁਣ ਸਾਡੀ ਕੁੜੀ ਸਾਡੇ ਕਹੇ 'ਚ ਆ, ਅਸੀਂ ਇਹ ਵਿਆਹ ਨਹੀਂ ਕਰਨਾ। ਅਸੀਂ ਉਹਨਾਂ ਦੀਆਂ ਬਹੁਤ ਮਿੰਨਤਾਂ ਕੀਤੀਆਂ ਵੀ ਇਹਨਾਂ ਬੱਚਿਆਂ ਦਾ ਆਪਸ 'ਚ ਪਿਆਰ ਹੈ, ਰੋਜ਼ ਜਿਹੜੀ ਇਹ ਤਕਰੀਬਨ WhatsApp ਤੇ ਇਹਨਾਂ ਦੀ ਆਪਸ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਆਪਾਂ ਇਹਨਾਂ ਦਾ ਦਿਲ ਨਾ ਤੋੜੀਏ। ਤੇ ਲੇਕਿਨ ਉਹ ਇਸ ਗੱਲ ਤੇ ਨਹੀਂ ਆਏ। ਉਹਨਾਂ ਦਾ ਕੁੜੀ ਦਾ ਚਾਚਾ ਹੈ ਕੁਲਵੰਤ ਸਿੰਘ, ਉਹਦੀ ਚਾਚੀ ਹੈ ਸਿਮਰਪ੍ਰੀਤ, ਗੁੜੀਆ ਦੀ ਮਾਂ ਰਣਧੀਰ ਕੌਰ, ਤੇ ਗੁੜੀਆ ਵੀ ਹੁਣ ਉਹਨਾਂ ਦੇ ਹੱਕ 'ਚ ਮਤਲਬ ਕਿ ਗੱਲਾਂ ਕਰਦੀ ਹੈ ਨੇ, ਠੀਕ ਹੈ ਨੀ। ਉਹ ਉਸ ਤੋਂ ਬਾਅਦ ਕੀ ਹੋਇਆ, ਇਹ 26 ਤਰੀਕ ਨੂੰ ਬੇਟਾ ਸਾਡਾ, ਸਾਨੂੰ ਉੱਥੋਂ ਫੋਨ ਆਉਂਦਾ ਇਹਨਾਂ ਦਾ, ਕੁਲਵੰਤ ਸਿੰਘ ਦਾ, ਵੀ ਤੁਹਾਡਾ ਬੇਟਾ ਸਾਡੇ ਕੋਲ ਆਇਆ ਹੋਇਆ, ਇਹਨੂੰ ਲੈ ਜਾਓ।
ਠੀਕ ਹੈ।
ਅਸੀਂ ਵੀ ਸਾਡਾ ਬੇਟਾ ਤੁਹਾਡੇ ਕੋਲ ਕੀ ਲੈਣ ਗਿਆ? ਅਸੀਂ ਉਹਦੇ ਨਾਲ ਗੱਲ ਕੀਤੀ, ਇਹਦੇ ਪਿਤਾ ਨੇ ਕਸ਼ਮੀਰ ਸਿੰਘ ਨੇ ਉਹਦੇ ਨਾਲ ਗੱਲ ਕੀਤੀ ਵੀ ਤੂੰ ਬੇਟਾ ਇੱਥੇ ਕੀ ਲੈਣ ਗਿਆ? ਉਹ ਕਹਿੰਦਾ ਵੀ ਡੈਡੀ ਮੈਨੂੰ ਨਾ ਕੁੜੀ ਨੇ ਬੁਲਾਇਆ, ਕੁੜੀ ਨੇ ਮੈਨੂੰ ਇਹ ਕਹਿ ਕੇ ਬੁਲਾਇਆ ਵੀ ਤੂੰ ਆ ਜਾ, ਆਪਾਂ ਮਾਂ ਆਪਣੇ ਮੰਮੀ ਡੈਡੀ ਨੂੰ ਮੈਂ ਮਨਾ ਲਿਆ, ਆਪਣਾ ਵਿਆਹ ਹੋ ਜਾਏਗਾ, ਤੂੰ ਆ ਜਾ, ਇੱਕ ਵਾਰੀ ਆ ਜਾ, ਤੂੰ ਇਹਨਾਂ ਤੋਂ ਸੌਰੀ ਫੀਲ ਕਰ ਲੈ, ਕੁਝ ਵੀ ਗੱਲ, ਆਪਾਂ ਆ ਜਾ, ਆਪਾਂ ਬਹਿ ਕੇ ਆਪਣਾ ਵਿਆਹ ਹੋ ਜਾਏਗਾ। ਇਹ ਉਹ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਆ ਕੇ ਆਪਣਾ ਮੁੰਡਾ ਲੈ ਜਾਓ। ਇਹ ਕਹਿੰਦੇ ਵੀ ਉਹਨੂੰ ਕਹਿੰਦੇ ਵੀ ਚੱਲ ਤੂੰ ਠੀਕ ਹੈ ਇੱਥੇ ਬੈਠ, ਅਸੀਂ ਤੈਨੂੰ ਲੈਣ ਆ ਰਹੇ ਹਾਂ। ਉਹ ਕਹਿੰਦੇ ਠੀਕ ਹੈ। ਜਦੋਂ ਇਹ ਰਸਤੇ 'ਚ ਆਉਂਦੇ ਵੀ ਉਹ ਚਾਚਾ ਉਹਨਾਂ ਦਾ ਗੱਲ ਕਰਦਾ ਰਿਹਾ, ਪੁੱਛਦਾ ਰਿਹਾ ਤੁਸੀਂ ਕਿੱਥੇ ਆ ਗਏ, ਕਿੱਥੇ ਨਹੀਂ ਆ ਗਏ। ਜਦੋਂ ਪਿੰਡ ਦੇ ਨਾਭਾ ਇਹ ਕ੍ਰਾਸ ਕਰਕੇ ਆਉਂਦੇ, ਉਹਨਾਂ ਨੂੰ ਕਹਿੰਦਾ ਵੀ ਸਾਡੇ ਘਰ ਨਾ ਆਇਓ, ਪਿੰਡ ਦੇ ਬਾਹਰ ਰੁਕਿਓ।
ਮੈਂ ਤੁਹਾਨੂੰ ਉੱਥੇ ਆ ਕੇ ਇਹਨੂੰ ਮੁੰਡੇ ਨੂੰ ਛੱਡ ਕੇ ਜਾਵਾਂਗਾ। ਇਹ ਕਹਿੰਦੇ ਚਲੋ ਕੋਈ ਗੱਲ ਨਹੀਂ, ਠੀਕ ਹੈ। ਤੇ ਜਦੋਂ ਇਹ ਗਏ ਨੇ ਲੈਣ ਵਾਸਤੇ, ਪਿੰਡ ਦੇ ਬਾਹਰ ਬਿਲਕੁਲ ਨਾਲ ਫਿਰਨੀ ਦੇ ਥੋੜੀ ਦੂਰ ਮੋੜ ਹੈ, ਉੱਥੇ ਇਕੱਲਾ ਮੁੰਡਾ ਖੜਾ ਹੈ।
ਠੀਕ ਹੈ।
ਤੇ ਜਦੋਂ ਇਹਨਾਂ ਜਾ ਕੇ ਕੁੜੀ ਵਾਲਿਆਂ 'ਚ ਕੋਈ ਨਹੀਂ ਸੀ ਉਸ ਟਾਈਮ।
ਕੁੜੀ ਵਾਲਿਆਂ ਚੋਂ ਕੋਈ ਨਹੀਂ ਸੀ?
ਇਹਨਾਂ ਜਾ ਕੇ ਜਦੋਂ ਮੁੰਡੇ ਦੀ ਹਾਲਤ ਦੇਖੀ ਹੈ ਤੇ ਮੁੰਡਾ ਜਿਵੇਂ ਮਤਲਬ ਕਿ ਬੇਹੋਸ਼ੀ ਜਿਹਾ ਦੇ ਤੌਰ ਤੇ ਖੜਾ ਹੈ। ਇਹਨਾਂ ਨੇ ਜਾ ਕੇ ਉਹਨੂੰ ਪੁੱਛਿਆ ਵੀ ਤੂੰ ਕੀ ਹੋਇਆ ਤੈਨੂੰ? ਉਹ ਕਹਿੰਦਾ ਵੀ ਇਹਨਾਂ ਨੇ ਮੈਨੂੰ ਘਰੇ ਸੱਦ ਕੇ ਬਹੁਤ ਬੇਇੱਜ਼ਤ ਕੀਤਾ। ਬੇਇੱਜ਼ਤ ਕਰਨ ਤੋਂ ਬਾਅਦ ਮੈਨੂੰ ਕਹਿੰਦੇ ਵੀ ਤੂੰ ਮਰ ਜਿਉਂ ਜੋ ਮਰਜ਼ੀ ਕਰ, ਦਫਾ ਹੋ ਜਾ, ਅਸੀਂ ਤੇਰੇ ਨਾਲ ਕੁੜੀ ਦਾ ਵਿਆਹ ਕਿਸੇ ਕੀਮਤ ਤੇ ਨਹੀਂ ਕਰਨਾ। ਤੇ ਉਹ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਇਹਨਾਂ ਦੇ ਦੁੱਖੋਂ ਮੈਂ ਕੋਈ ਜ਼ਹਿਰੀਲੀ ਚੀਜ਼ ਪੀ ਲਈ ਹੈ ਤੇ ਮੈਂ ਇਹ ਮੇਰੇ ਚਾਰੇ ਇਹ ਮੇਰੇ ਦੋਸ਼ੀ ਨੇ ਮੇਰੀ ਮੌਤ ਦੇ। ਉਸ ਤੋਂ ਬਾਅਦ ਅਸੀਂ ਉਹ ਮੁੰਡੇ ਨੂੰ ਇਹ ਜਲਦੀ ਜਲਦੀ ਲੈ ਕੇ ਨਾਭੇ ਆਏ, ਆ ਕੇ ਡਾਕਟਰ ਨੂੰ ਦੱਸਿਆ। ਡਾਕਟਰ ਨੇ ਉਹਦਾ ਇਲਾਜ ਕੀਤਾ, ਦਵਾਈ ਕੱਢੀ ਪੇਟ ਚੋਂ, ਕਾਫੀ ਉਹਨੇ ਜਦੋਜਹਿਦ ਕੀਤੀ ਡਾਕਟਰ ਨੇ। ਸ਼ਾਮ ਨੂੰ ਕੁਛ ਉਹਦੀ ਹਾਲਤ ਠੀਕ ਹੋ ਗਈ ਤੇ ਡਾਕਟਰ ਨੂੰ ਪੁੱਛਿਆ ਵੀ ਅਸੀਂ ਉੱਥੇ ਕਿਤੇ ਆਪਦੇ ਨੇੜੇ ਹਸਪਤਾਲ ਜਾ ਸਕਦੇ ਹਾਂ? ਉਹ ਕਹਿੰਦਾ ਵੀ ਤੁਹਾਡੀ ਮਰਜ਼ੀ ਹੈ, ਮਰੀਜ਼ ਵੈਸੇ ਸੀਰੀਅਸ ਹੈ, ਬਾਕੀ ਤੁਹਾਡੀ ਮਰਜ਼ੀ ਹੈ। ਇਹਨਾਂ ਨੇ ਸਲਾਹ ਕਰਕੇ ਉਹਨੂੰ ਸਾਡੇ ਨੇੜੇ ਉੱਥੇ ਖਨੌਰੀ ਹੈ ਹਸਪਤਾਲ ਵੀ ਨਾਲ ਪਿੰਡ ਦੇ ਨੇੜੇ ਆ, ਸਾਨੂੰ ਆਉਣ ਜਾਣ ਦੀ ਠੀਕ ਹੈ, ਉੱਥੇ ਜਾ ਕੇ ਦਾਖਲ ਕਰਾਤਾ। ਕੱਲ ਕੋਈ ਲਗਭਗ 11 ਕੁ ਵਜੇ ਇਹਦੀ ਹਾਲਤ ਜ਼ਿਆਦਾ ਸੀਰੀਅਸ ਹੋ ਗਈ। ਡਾਕਟਰ ਕਹਿੰਦੇ ਵੀ ਇਹਨੂੰ ਤੁਸੀਂ ਲੈ ਜਾਓ ਐਮਰਜੈਂਸੀ, ਮੇਰੇ ਕੋਲ ਇੰਨਾ ਇਲਾਜ ਨਹੀਂ ਹੈਗਾ। ਅਸੀਂ ਲੈ ਕੇ ਇਹਨੂੰ ਅਮਰ ਹਸਪਤਾਲ ਆਏ, ਇੱਥੇ ਆ ਕੇ ਇਹਨੂੰ ਐਡਮਿਟ ਕਰਾਇਆ, ਜਿੱਥੇ ਸਾਨੂੰ ਡਾਕਟਰਾਂ ਨੇ ਦੱਸਿਆ ਵੀ ਇਹ ਡੈੱਡ ਹੋ ਚੁੱਕਾ ਹੈ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਚਾਰਾਂ ਦੇ ਖਿਲਾਫ ਪਰਚਾ ਤਾਂ ਦਰਜ ਹੋ ਹੀ ਗਿਆ 306 ਦਾ, ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਕੋਈ ਹੋਰ ਪਰਿਵਾਰ ਇਦਾਂ ਨਾ ਉਜੜੇ। ਇਹੀ ਸਾਡੀ ਮੰਗ।
ਹੁਣ ਤੱਕ ਜੋ ਤੁਹਾਡੇ ਨਾਲ ਹੋਇਆ ਹੈ, ਪਰ ਪੁਲਿਸ ਪ੍ਰਸ਼ਾਸਨ ਤੁਹਾਨੂੰ ਮਿਲੀ ਹੈ ਇੱਕ ਵਾਰ ਉਸ ਤੋਂ ਬਾਅਦ, ਪਰਚੇ ਤੋਂ ਬਾਅਦ ਦੁਬਾਰਾ ਤੁਸੀਂ ਗੱਲ ਕੀਤੀ ਹੈ ਉਹਨਾਂ ਨਾਲ?
ਪੁਲਿਸ ਪੁਲਿਸ ਪ੍ਰਸ਼ਾਸਨ ਹੁਣ ਆਇਆ ਹੋਇਆ ਜੀ ਆਪਣੇ ਪੋਸਟਮਾਰਟਮ ਕਰਾਉਣ ਵਾਸਤੇ। ਰਾਤ ਉਹ ਬਿਆਨ ਲਿਖ ਕੇ ਲੈ ਗਏ ਸੀਗੇ, ਰਾਤ FIR lodge ਕੀਤੀ ਹੈ, ਹੁਣ ਪੋਸਟਮਾਰਟਮ ਕਰਾਉਣ ਵਾਸਤੇ ਆਏ ਹੋਏ ਨੇ।
FIR ਤੋਂ ਬਾਅਦ ਹੁਣ ਤੱਕ ਕਿਸੇ ਦੇ ਉਹਦੇ ਪਰਿਵਾਰ ਚੋਂ ਕਿਸੇ ਨੂੰ ਅਰੈਸਟ ਕੀਤਾ?
ਨਹੀਂ, ਇਹਦੇ ਬਾਰੇ ਸਾਨੂੰ ਅਜੇ ਕੋਈ ਨਹੀਂ ਪਤਾ। ਮੇਰੇ ਖਿਆਲ ਮੁਤਾਬਕ ਅਜੇ ਕੋਈ ਅਰੈਸਟ ਨਹੀਂ ਹੋਈ ਹੋਏਗੀ, ਕਿਉਂਕਿ ਇਹ ਤਾਂ ਇੱਧਰ ਹੀ ਰੁੱਝੇ ਹੋਏ ਨੇ। ਅਸੀਂ ਚਾਹੁੰਦੇ ਹਾਂ ਵੀ ਜਲਦੀ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਹੁਣ ਕੀ ਮੰਗ ਕਰ
ਸਾਡਾ ਇਕੱਲਾ ਹੀ ਬੱਚਾ ਸੀਗਾ, ਸਾਰਾ ਘਰ ਉੱਜੜ ਗਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਜ਼ਾ ਦਿੱਤੀ ਜਾਵੇ ਵੱਧ ਤੋਂ ਵੱਧ, ਤਾਂ ਕਿ ਕੋਈ ਕੱਲ੍ਹ ਨੂੰ ਹੋਰ ਘਰ ਨਾ ਉੱਜੜੇ।
ਠੀਕ। ਕੀ ਨਾਮ ਹੈ?
ਕਸ਼ਮੀਰ ਸਿੰਘ ਹੈ ਜੀ।
ਕੀ ਲੱਗਾ ਸੀ ਜੀ ਤੁਹਾਡਾ?
ਮੇਰਾ ਬੇਟਾ ਹੈ।
ਕੀ ਹੋਇਆ ਹੈ ਜਿਹੜਾ
ਬਸ ਬੇਟੇ ਨੂੰ ਮੈਂ ਬਾਅਦ ਚ ਗਿਆ।
ਕੋਈ ਕਾਰਵਾਈ ਦੀ ਮੰਗ ਕਰੀਏ?
ਉਸ ਤੋਂ ਕਾਰਵਾਈ ਕਰ, ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਮੈਨੂੰ ਇਨਸਾਫ ਮਿਲੇ ਮੈਨੂੰ।
ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਉਹ ਮੁਜਰਮਾਂ ਨੂੰ ਕਿਸੇ ਨੂੰ ਫੜਿਆ ਜੀ?
ਹਾਂਜੀ, ਵੇਖੋ ਲੱਗ ਰਿਹਾ ਨੇ, ਕੋਈ ਪਤਾ ਨਹੀਂ ਫੜਿਆ ਕਿ ਨਹੀਂ ਫੜਿਆ, ਉਹਨੂੰ ਕਾਰਵਾਈ ਚੱਲ ਰਹੀ।
ਪੁਲਿਸ ਪ੍ਰਸ਼ਾਸਨ ਤੁਹਾਨੂੰ ਲੱਗਦਾ ਤੁਹਾਡਾ ਸਾਥ ਦੇ ਰਹੀ ਹੈ ਜੀ?
ਹਾਂਜੀ, ਦੇ।
ਹੁਣ ਤੁਸੀਂ ਕੀ ਕਹੋਗੇ ਉਹਨਾਂ ਨੂੰ ਵੀ ਉਹ ਜਲਦ ਤੋਂ ਜਲਦ ਕਾਰਵਾਈ ਕਰਨ?
ਹਾਂਜੀ, ਜੋ ਕਾਰਵਾਈ ਕਰਨ, ਮੇਰਾ ਘਰ ਹੀ, ਮੇਰੇ ਇਕੱਲਾ ਇਕੱਲਾ ਬੇਟਾ, ਮੈਂ ਕਿਹਦੇ ਜੋਗੇ ਲਿਆ ਹੁਣ।